ਲੁਧਿਆਣਾ ਦੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦਾਅਵਾ ਕੀਤਾ ਕਿ ਅਗਲੇ ਦੋ ਤਿੰਨ ਦਿਨ ਲੁਧਿਆਣਾ ਦੇ ਵਿੱਚ ਬਰਸਾਤ ਹੋਵੇਗੀ। ਉਹਨਾਂ ਨੇ ਕਿਹਾ ਕਿ ਆਈਐਮਡੀ ਦੀ ਰਿਪੋਰਟ ਦੇ ਮੁਤਾਬਕ ਲੁਧਿਆਣਾ ਦੇ ਨਾਲ ਲੱਗਦੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਵੇਗੀ, ਜਿਸ ਦੇ ਨਾਲ ਕਿਸਾਨਾਂ ਨੂੰ ਵੀ ਕਾਫੀ ਫਾਇਦਾ ਮਿਲੇਗਾ ਤੇ ਮੌਸਮ ਦੇ ਵਿੱਚ ਵੀ ਤਬਦੀਲੀ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਸਾਨ ਮੇਲੇ ਨੂੰ ਲੈ ਕੇ ਵੀ ਜ਼ਿਕਰ ਕੀਤਾ ਹੈ।
ਅਹ ਹਾਂਜੀ, ਬਿਲਕੁਲ। ਜਿਸ ਤਰ੍ਹਾਂ ਕਿ ਮੌਨਸੂਨ ਸੀਜ਼ਨ ਚੱਲ ਰਿਹਾ ਹੈ ਨਾ, ਮੌਨਸੂਨ ਦੇ ਵਨ- ਜਿਹੜੇ ਜੂਨ ਤੋਂ ਲੈ ਕੇ ਸਤੰਬਰ ਤੱਕ ਜਿਹੜਾ ਮੌਨਸੂਨ ਸੀਜ਼ਨ ਉਹ Punjab ਦੇ ਵਿੱਚ ਹੁੰਦਾ ਹੈ, ਤੇ ਜਿਹੜਾ ਸਤੰਬਰ ਦਾ ਮਹੀਨਾ ਹੈ, ਇਹਦੇ ਵਿੱਚ ਜਿਹੜੀ ਮੌਨਸੂਨ ਦੀ ਵਾਪਸੀ ਉਹ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਪਹਿਲਾਂ ਜਿਹੜੀ ਪੰਦਰਾਂ ਸਤੰਬਰ ਨੂੰ ਨਾਰਮਲੀ ਜਿਹੜੀ ਹੈ ਵਾਪਸੀ ਹੁੰਦੀ ਸੀਗੀ, ਤੇ ਹੁਣ ਥੋੜੇ ਜਿਹੇ ਸਾਲਾਂ ਤੋਂ ਜਿਹੜੀ ਇਹਦੀ ਵਾਪਸੀ ਹੈ ਉਹ ਥੋੜਾ ਡਿਲੇ ਹੋਣੀ ਸ਼ੁਰੂ ਹੋ ਗਈ ਹੈ, ਜਿਸ ਤਰ੍ਹਾਂ ਕਿ ਐਂਡ ਆਫ ਸਤੰਬਰ ਦੇ ਵਿੱਚ ਹੁੰਦੀ ਹੈ ਜਾਂ ਫਿਰ ਅਕਤੂਬਰ ਦੇ ਫਸਟ ਵੀਕ 'ਚ ਵੀ ਅ, ਇਹਦੀ ਸੰਭਾਵਨਾ ਹੁੰਦੀ ਹੈ ਕਿ ਥੋੜੀ ਐਕਸਟੈਂਡ ਹੋ ਜਾਂਦੀ ਹੈ ਤਾਂ ਉੱਥੇ ਪਹੁੰਚ ਜਾਂਦੀ ਹੈ। ਸੋ ਇਸ ਵਾਰੀ ਜਿਹੜਾ ਦੇਖਿਆ ਗਿਆ ਹੈ ਕਿ ਪਹਿਲਾਂ ਅਗਸਤ ਦਾ ਮਹੀਨਾ ਜਿਹੜਾ ਉਹ ਕਾਫੀ ਡਰਾਈ ਰਿਹਾ, ਸਾਡੇ ਕੋਲ ਡੈਫਿਸਿਟ ਰਹੀ ਹੈ ਰੇਨਫਾਲ। ਫਿਰ ਜੇ ਆਪਾਂ ਸਤੰਬਰ ਦੀ ਗੱਲ ਕਰਦੇ ਹਾਂ ਤਾਂ ਹੁਣ ਤੱਕ ਜਿਹੜੇ ਸਤੰਬਰ ਦੇ ਅਹ, ਮਤਲਬ ਦਸ ਬਾਰਾਂ ਦਿਨ ਸੀਗੇ, ਉਹ ਵੀ ਬਿਲਕੁਲ ਜਿਹੜਾ ਆ ਮੌ- ਮੌਸਮ ਸੁੱਕਾ ਰਿਹਾ, ਕੋਈ ਬਾਰਿਸ਼ ਨਹੀਂ ਹੋਈ। ਸੋ ਜਦੋਂ ਇਸ ਤਰ੍ਹਾਂ ਦਾ ਸਿਨੈਰੀਓ ਹੁੰਦਾ, ਉਧਰੋਂ ਜਿਹੜੇ ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਦਿਨ ਤੇ ਰਾਤ ਦੇ ਤਾਂ ਜਿਹੜੇ ਤਾਪਮਾਨ ਨੇ ਉਹ ਵੀ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਨੇ। ਈਵਨ ਰਾਤ ਦਾ ਜਿਹੜਾ ਤਾਪਮਾਨ ਹੈ ਉਹ ਤਾਂ ਚਾਰ ਤੋਂ ਪੰਜ ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਹੈ। ਸੋ ਜਦੋਂ ਨਾਰਮਲ ਤੋਂ ਟੈਂਪਰੇਚਰ ਰਾਤ ਦਾ ਵੱਧਦਾ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਥੋੜਾ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪ੍ਰੈਸ਼ਰ ਹੈ ਉਹ ਫਾਲ ਕੀਤਾ ਅਹ, ਦੇਖਿਆ ਗਿਆ ਹੈ, ਜਿਹਦੇ ਕਰਕੇ ਕਿ ਇਹ ਸਿਸਟਮ ਡਿਵੈਲਪ ਹੋਇਆ ਤੇ ਮੌਨਸੂਨ ਜਿਹੜੀ ਹੈ ਉਹ ਦੁਬਾਰਾ ਐਕਟਿਵ ਹੋਈ ਹੈ। ਔਰ ਉਹਦੇ ਮੱਦੇਨਜ਼ਰ ਹੀ ਜਿਹੜੀ ਬਾਰਿਸ਼ ਹੈ Punjab ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ, ਜਿਵੇਂ ਕਿ ਲੁਧਿਆਣੇ ਦੇ ਵਿੱਚ ਕਾਫੀ ਅਹ, ਜਿਹੜੀ ਬਾਰਿਸ਼ ਹੋ ਵੀ ਰਹੀ ਹੈ ਔਰ ਹੋਣ ਦੀ ਸੰਭਾਵਨਾ ਵੀ ਹੈ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ। ਜਿਸ ਤਰ੍ਹਾਂ ਕਿ ਸਾਨੂੰ ਜਿਹੜੀ ਆਈਐਮਡੀ ਵੱਲੋਂ ਫੋਰਕਾਸਟ ਹੈਗੀ ਹੈ ਕਿ ਸਤਾਰਾਂ ਅਠਾਰਾਂ ਤੱਕ ਜਿਹੜੀ ਇਹ ਬਾਰਿਸ਼ ਹੈ ਹਲੇ ਹੋ ਸਕਦੀ ਹੈ ਲੁਧਿਆਣਾ ਤੇ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ। ਉਸ ਤੋਂ ਇਲਾਵਾ ਵੀ ਜਿਹੜੇ Punjab ਦੇ ਕੁਝ ਹੋਰ ਜ਼ਿਲ੍ਹੇ ਨੇ, ਜਿਵੇਂ ਕਿ ਸੈਂਟਰਲ ਜਿਹੜਾ ਬੈਲਟ ਦੀ ਆਪਾਂ ਗੱਲ ਕਰਦੇ ਹਾਂ, ਜਾਂ ਜਿਹੜੇ ਉੱਪਰ ਥੋੜੇ ਹੈਗੇ ਨੇ, ਗੁਰਦਾਸਪੁਰ ਹੈ, ਹੁਸ਼ਿਆਰਪੁਰ ਹੈ, ਇਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਹੈ। ਪਰ ਅਹ, ਜਿਹੜੀ ਇਹ ਅਹ, ਬਾਰਿਸ਼ ਹੈਗੀ ਹੈ, ਇਹ ਹਲਕੀ ਬਾਰਿਸ਼ ਜਿਹੜੀ ਹੈ ਉਹ ਵੀ ਹੋਣ ਦੀ ਸੰਭਾਵਨਾ, ਹਲਕੀ ਤੋਂ ਦਰਮਿਆਨੀ ਜਿਵੇਂ ਆਪਾਂ ਕਹਿ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਚੌਦਾਂ ਪੰਦਰਾਂ ਨੂੰ ਜਿਸ ਤਰ੍ਹਾਂ ਕਿ ਅ, ਬਾਰਿਸ਼ ਹੈ ਉਹ- ਉਦੋਂ ਥੋੜੀ ਜੀ ਘਟਣ ਦੀ ਸੰਭਾਵਨਾ ਹੈਗੀ ਹੈ, ਫਿਰ ਉਸ ਤੋਂ ਬਾਅਦ ਥੋੜਾ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਇਸ ਵਾਰੀ ਸਿਸਟਮ ਹੈਗਾ ਕਿ ਪਹਿਲਾਂ ਸਾਡੇ ਕੋਲ ਜੂਨ ਜੁਲਾਈ ਦੇ ਵਿੱਚ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋਈ ਹੈ, ਫਿਰ ਅਗਸਤ ਸਤੰਬਰ ਦੇ ਵਿੱਚ ਜਿਹੜੀ ਹੈ ਉਹਦੇ ਬਾਰਿਸ਼ ਦੇ ਵਿੱਚ ਥੋੜੀ ਜੀ ਜਿਹੜੀ ਕਮੀ ਦੇਖੀ ਗਈ ਹੈ।
ਕਿਸਾਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਜੀ ਕਿਸਾਨ ਮੇਲਾ ਵੀ ਹੈਗਾ?
ਹਾਂ, ਜਿਸ ਤਰ੍ਹਾਂ ਕਿ ਲੁਧਿਆਣੇ ਦਾ ਜਿਹੜਾ ਸਾਡਾ ਹੁਣ ਹਾੜੀ ਦਾ ਕਿਸਾਨ ਮੇਲਾ ਚੌਦਾਂ ਪੰਦਰਾਂ ਸਤੰਬਰ ਨੂੰ ਜਿਹੜਾ ਉਹ ਉਲੀਕਿਆ ਗਿਆ ਹੈ, ਤੇ ਔਰ ਜਿਸ ਤਰ੍ਹਾਂ ਹੁਣ ਕਿ ਅੱਜ ਬਾਰਿਸ਼ ਹੋ ਰਹੀ ਹੈ, ਤਾਂ ਫੋਰਕਾਸਟ ਵੀ ਹੈਗੀ ਹੈ ਕਿ ਸਤਾਰਾਂ ਅਠਾਰਾਂ ਤੱਕ ਜਿਹੜੀ ਇਹ ਬਾਰਿਸ਼ Punjab ਦੇ ਇਲਾਕਿਆਂ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਪਰ ਚੌਦਾਂ ਪੰਦਰਾਂ ਨੂੰ ਥੋੜਾ ਜਿਹਾ ਜਿਹੜੀ ਬਾਰਿਸ਼ ਘਟਣ ਦੀ ਵੀ ਸੰਭਾਵਨਾ ਹੈ ਕਿ ਹੋ ਸਕਦਾ ਹੈ ਕਿ ਜਿਹੜਾ ਹੈ ਇਹ ਸਿਸਟਮ ਹੈ ਥੋੜਾ ਜਿਹਾ ਸਕੈਟਰਡ ਹੋ ਜਾਏ ਔਰ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਮੇਲਾ ਜਿਹੜਾ ਉਹ ਸਾਡਾ ਠੀਕ ਲੰਘ ਜਾਏ। ਤੇ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਜਿਹੜੀ ਮੌਨਸੂਨ ਦੀ ਬਾਰਿਸ਼ ਹੁੰਦੀ ਹੈ, ਉਹਦੀ ਪ੍ਰੈਡਿਕਸ਼ਨ ਜਿਹੜੀ ਹੈ ਉਹ ਅਸੀਂ ਹਫਤਾ ਦਾ ਪਹਿਲਾਂ ਹੀ ਜਿਹੜੀ ਸਾਨੂੰ ਐਕੂਰੇਟ ਪਤਾ ਲੱਗਦੀ ਹੈ। ਸੋ ਜਿਸ ਤਰ੍ਹਾਂ ਹੁਣ ਕੀ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਜੋ ਸਿਸਟਮ ਬਣ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਮਤਲਬ ਹੋ ਸਕਦੀ ਹੈ। ਸੋ ਉਹ ਇਸ ਕਰਕੇ ਸਾਨੂੰ ਆਈਐਮਡੀ ਵੱਲੋਂ ਵੀ ਫੋਰਕਾਸਟ ਸੀਗੀ ਕਿ ਹੁਣ ਜਿਹੜੇ ਚਾਰ ਪੰਜ ਦਿਨ ਨੇ ਉਹਨਾਂ ਦੇ ਵਿੱਚ ਹਲਕੀ ਤੋਂ ਮਤਲਬ ਜਿਹੜੀ ਉਹ ਬਾਰਿਸ਼ ਹੋ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਜੇ ਚੌਦਾਂ ਪੰਦਰਾਂ ਨੂੰ ਬਾਰਿਸ਼ ਥੋੜੀ ਘਟਦੀ ਹੈ ਜਾਂ ਤਾਂ ਸਿਸਟਮ ਥੋੜਾ ਡਿਲੂਟ ਹੁੰਦਾ ਹੈ, ਤਾਂ ਜਿਹੜੇ ਕਿਸਾਨ ਵੀਰ ਨੇ ਉਹ ਕਿਸਾਨ ਮੇਲੇ ਦਾ ਆਨੰਦ ਮਾਣ ਸਕਦੇ ਹੈ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਦੁਬਾਰਾ ਇਹ ਸਿਸਟਮ ਦੁਬਾਰਾ ਓਰੀਜਨੇਟ ਹੋ ਕੇ ਜਿਹੜਾ ਸਤਾਰਾਂ ਅਠਾਰਾਂ ਤੱਕ ਕੰਟੀਨਿਊ ਰਵੇ।
ਲੁਧਿਆਣਾ ਜ਼ਿਲ੍ਹੇ 'ਚ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਹੈ?
ਆ ਦੇਖੋ, ਜਿਹੜੀ ਸਾਨੂੰ ਪ੍ਰੈਡਿਕਸ਼ਨ ਆਈ ਹੈ ਉਹਦੇ ਵਿੱਚ ਤਾਂ ਲਾਈਟ ਜਿਹੜੀ ਰੇਨਫਾਲ ਦੀ ਸੰਭਾਵਨਾ ਹੈਗੀ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀ ਹੈ ਲਾਈਟ ਰੇਨਫਾਲ ਹੈ, ਬਾਕੀ ਜਿਹੜੇ ਨਾਲ ਲੱਗਦੇ ਇਲਾਕੇ ਆ ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਲਾਈਟ ਟੂ ਮੋਡਰੇਟ ਰੇਨਫਾਲ ਹੈ।
ਲੁਧਿਆਣਾ।
ਮਤਲਬ ਇਹ ਜਿਹੜੀ ਸਾਰੀ ਬੈਲਟ ਹੈ ਸੈਂਟਰਲ ਪਲੇਨ ਜ਼ੋਨ ਵਾਲੀ ਜਾਂ ਉੱਪਰ ਥੋੜੇ ਜਿਹੇ ਜਿਹੜੇ ਡਿਸਟ੍ਰਿਕਟਸ ਨੇ, ਹਾਲਾਂਕਿ ਜਿਹੜੇ ਆਪਾਂ ਕਹਿੰਦੇ ਦੱਖਣ ਪੱਛਮੀ ਇਲਾਕੇ ਆ ਉਹਨਾਂ ਦੇ ਵਿੱਚ ਬਾਰਿਸ਼ ਦੀ ਜ਼ਿਆਦਾ ਸੰਭਾਵਨਾ ਨਹੀਂ ਹੈ। ਤੇ ਬਾਕੀ ਜਿਸ ਤਰ੍ਹਾਂ ਕਿ ਬਹੁਤ ਦੇਰ ਤੋਂ ਡਰਾਈ ਸਪੈਲ ਚੱਲ ਰਿਹਾ ਸੀ, ਇਹ ਬਾਰਿਸ਼ ਜਿਹੜੀ ਹੈ ਆਪਾਂ ਨੂੰ ਰਿਕੁਆਇਰਡ ਸੀਗੀ ਕਿਉਂਕਿ ਇੱਕ ਤਾਂ ਸਾਰੇ ਲੋਕਾਂ ਨੂੰ ਬਾਰਿਸ਼ ਦੇ ਨਾਲ ਥੋੜਾ ਗਰਮੀ ਤੋਂ ਰਾਹਤ ਮਿਲੇਗੀ ਤੇ ਇੱਕ ਫਸਲਾਂ ਨੂੰ ਵੀ ਜਿਸ ਤਰ੍ਹਾਂ ਕਿ ਇੰਨਾ ਦੇਰ ਤੋਂ ਡਰਾਈ ਸਪੈਲ ਚੱਲ ਰਿਹਾ ਸੀਗਾ, ਸੋ ਪਾਣੀ ਦੀ ਲੋੜ ਹੈ। ਬਟ ਇਹ ਹੈ ਕਿ ਜੇ ਹੁਣ ਚੌਦਾਂ ਸਤੰਬਰ ਚੌਦਾਂ ਪੰਦਰਾਂ ਨੂੰ ਜੇ ਮੇਲੇ ਤੇ ਇਹ ਘਟ ਜਾਂਦਾ ਹੈ ਤਾਂ ਜਿਹੜੇ ਕਿਸਾਨ ਵੀਰ ਆ ਉਹ ਮੇਲੇ ਦਾ ਆਨੰਦ ਮਾਣ ਸਕਦੇ।
S M Z news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।